ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿੱਦਾਂ ਤੁਸੀਂ ਸਾਰੇ ਜਣੇ? I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਤੇ ਖੁਸ਼ਹਾਲ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ। ਇਹ ਮਾਰਨਿੰਗ ਦਾ ਟਾਈਮ ਹੋ ਗਿਆ ਜੀ, ਸਵੇਰ ਦਾ ਸਾਢੇ ਸੱਤ ਵਜੇ ਦਾ। ਆਪਾਂ ਚਾਹ ਪਾਣੀ ਪੀ ਲਿਆ ਸੀ ਤੇ ਬਸ ਇੱਥੇ ਆਪਾਂ ਲੱਗੇ ਹਾਂ ਝਾੜੂ ਲਗਾਉਣ, ਕਿਉਂਕਿ ਕੱਲ੍ਹ ਝਾੜੂ ਵਿਹੜੇ 'ਚ ਨਹੀਂ ਲਗਾਇਆ। ਇੱਕ ਦਿਨ ਮੈਂ ਛੱਡ ਕੇ ਲਗਾਉਂਦੀ ਹਾਂ ਕਿਉਂਕਿ ਬਹੁਤ ਜ਼ਿਆਦਾ ਘੱਟਾ ਉੱਡਦਾ ਵਿਹੜੇ ਦੇ ਵਿੱਚੋਂ, ਮਿੱਟੀ ਜੰਮੀ ਹੋਈ ਸੀ ਅੱਜ। ਅਤੇ ਉਹ ਨਾ ਵਿਹੜੇ ਦੇ ਉੱਪਰ ਟਰੈਕਟਰ ਚੜਾਇਆ ਹੋਇਆ, ਟਰੈ ਟਾਇਰਾਂ ਦੀ ਮਿੱਟੀ ਲੱਥੀ ਸੀ ਉਹਦਾ ਕਰਕੇ। ਅਤੇ ਮੈਂ ਸੋਚਿਆ ਝਾੜੂ ਲਗਾ ਲਈਏ, ਪਾਣੀ ਤਰੋਂਕਣਾ ਪੈਂਦਾ ਕਿਉਂਕਿ ਬਹੁਤ ਜ਼ਿਆਦਾ ਮਿੱਟੀ ਘੱਟਾ ਇੰਨਾ ਜ਼ਿਆਦਾ ਉੱਡਦਾ ਨਾ, ਬਹੁਤ ਖਿਲਾਰਾ ਪੈਂਦਾ ਵਾ। ਅਤੇ ਅਸੀਂ ਸੋਚਿਆ ਕਿ ਹੁਣ ਇਕੱਠਾ ਹੀ ਖਿਲਾਰਾ ਨਿਬੇੜਾਂਗੇ, ਤਾਂ ਕਰਕੇ ਪੋਚਾ ਨਹੀਂ ਫੇਰੀਦਾ। ਬਟ ਆਪਣੇ ਆਸੇ ਪਾਸੇ ਦੀ ਸਫਾਈ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਇਸ ਕਰਕੇ ਝਾੜੂ ਲਾ ਲਈਦਾ ਵਾ ਮਾੜਾ ਮੋਟਾ। ਅਤੇ ਸਰਦਾਰ ਜੀ ਗਏ ਹੋਏ ਸੀ ਨਹਾਉਣ, ਉਹਨਾਂ ਨੇ ਜਾਣਾ ਡਿਊਟੀ 'ਤੇ। ਰਾਤ ਆਏ ਸੀ, ਮੇਰੇ ਖਿਆਲ ਨਾਲ ਦੋ ਵਜੇ ਆਏ ਸੀ ਅਤੇ ਉਸ ਤੋਂ ਬਾਅਦ ਫਿਰ ਆ ਕੇ ਸੁੱਤੇ ਅਤੇ ਹੁਣ ਵੀ ਲੇਟ ਉੱਠੇ, ਚਾਹ ਪਾਣੀ ਪੀਤਾ ਅਤੇ ਨਹਾ ਕੇ ਫਿਰ ਡਿਊਟੀ 'ਤੇ ਜਾਣਾ। ਹਾਲੇ ਰੋਟੀ ਪਾਣੀ ਬਣਾਉਣਾ ਵਾ। ਅਤੇ ਮੈਨੂੰ ਇਹ ਸੀ ਕਿ ਜ਼ਿਆਦਾ ਧੁੱਪ ਚੜ੍ਹ ਆਉਣੀ ਆ, ਪਹਿਲਾਂ ਪਹਿਲਾਂ ਝਾੜੂ ਲਗਾ ਲਈਏ ਅਤੇ ਫਿਰ ਆਪਾਂ ਰੋਟੀ ਬਣਾਉਣੀ ਆ। ਅਤੇ ਜਿਹੜੇ ਮੇਰੇ ਚੈਨਲ 'ਤੇ ਨਿਊ ਆਏ ਨੇ, ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਲਾਈਕ, ਕਮੈਂਟ, ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਵੀ ਜ਼ਰੂਰ ਕਰ ਦਿਆ ਕਰੋ ਅਤੇ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ। ਆਪਣਾ ਪਿਆਰਾ ਜਿਹਾ ਕਮੈਂਟ ਤਾਂ ਜ਼ਰੂਰ ਛੱਡ ਕੇ ਜਾਇਆ ਕਰੋ ਤਾਂ ਕਿ ਮੈਨੂੰ ਪਤਾ ਲੱਗ ਸਕੇ ਕਿ ਮੇਰੇ ਚੈਨਲ 'ਤੇ ਕੌਣ ਕੌਣ ਆਉਂਦਾ ਹੈ। ਜਿੰਨਾ ਚਿਰ ਤੁਸੀਂ ਵੀਡੀਓ 'ਤੇ ਕਮੈਂਟ ਨਹੀਂ ਨਾ ਕਰਦੇ, ਉਨਾ ਫਿਰ ਵੀਡੀਓ ਪਾਉਣ ਦਾ ਮਜ਼ਾ ਹੀ ਨਹੀਂ ਆਉਂਦਾ। ਅਤੇ ਬਸ ਇੱਥੇ ਨਾ ਬਹੁਤ ਜ਼ਿਆਦਾ ਮਿੱਟੀ ਜੰਮੀ ਹੋਈ ਸੀ, ਐਂ ਜ਼ੋਰ ਨਾਲ ਝਾੜੂ ਲਾਉਣਾ ਪੈਂਦਾ ਹੈ, ਢੇਰ ਲੱਗ ਜਾਂਦਾ ਹੈ ਮਿੱਟੀ ਦਾ। ਮਤਲਬ ਮੈਂ ਫਿਰ ਉਹ ਬਾਲਟੇ ਦੇ ਵਿੱਚ ਪਾ ਕੇ ਸੁੱਟਣੀ। ਹਾਲੇ ਇੱਧਰੋਂ ਰਹਿਣ ਦਿੱਤਾ ਕਿਉਂਕਿ ਉੱਥੇ ਹੀ ਜ਼ਿਆਦਾ ਮਤਲਬ ਟਾਇਰਾਂ ਦੀ ਮਿੱਟੀ ਨਾ, ਟਰੈਕਟਰ ਦੇ ਟਾਇਰ ਚਾੜ੍ਹੇ ਹੋਏ ਸੀ ਵਿਹੜੇ ਦੇ ਵਿੱਚ, ਟਰਾਲਾ ਬੈਕ ਬੁੱਕ ਕੀਤਾ ਅਤੇ ਉਹਦੀ ਮਿੱਟੀ ਝੜ ਗਈ ਅਤੇ ਫਿਰ ਉਹ ਬਹੁਤ ਜ਼ਿਆਦਾ ਜੰਮੀ ਹੋਈ ਸੀ। ਮਤਲਬ ਫਿਰ ਉਹ ਮੈਂ ਝਾੜੂ ਨਾਲ ਹੁੰਜਣ ਦੀ ਬਾਹਲੀ ਜ਼ਿਆਦਾ ਸੀ ਅਤੇ ਉਹ ਇਕੱਠੀ ਕਰਨ ਦੀ, ਗਿੱਲੀ ਸੀ ਨਾ, ਝੜ ਕੇ ਸੁੱਕ ਗਈ ਹੁਣ ਅਤੇ ਉੱਥੇ ਹੀ ਜੰਮ ਗਈ ਸੀ ਅਤੇ ਥੋੜ੍ਹੀ ਜਿਹੀ ਹੂੰਝਣੀ ਨਾ ਔਖੀ ਹੋਣ ਡਈ ਸੀ। ਅਤੇ ਬੱਚੇ ਵੀ ਆਪਣੇ ਉੱਠੇ ਹੋਏ ਸੀ, ਸੁਲਤਾਨ ਅੰਦਰ ਸੀ, ਸਿਕੰਦਰ ਬਾਹਰ ਬਰਾਂਡੇ ਦੇ ਵਿੱਚ ਸੀ। ਇੱਥੇ ਬੋਕਰ ਦੀਆਂ ਤੀਲਾਂ ਖਿੱਲਰੀ ਜਾਂਦੀਆਂ ਵਾ। ਅਤੇ ਸਾਰੇ ਜਣੇ ਪਲੀਜ਼ ਮੇਰੀ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਕੇ ਜਾਇਆ ਕਰੋ, ਸਕਿੱਪ ਨਾ ਕਰਿਆ ਕਰੋ। ਬਸ ਥੋੜ੍ਹਾ ਜਿਹਾ ਆਪਣਾ ਵਾਚ ਟਾਈਮ ਰਹਿ ਗਿਆ, ਜਲਦੀ ਤੋਂ ਜਲਦੀ ਕੰਪਲੀਟ ਕਰਵਾ ਦਿਓ ਤੁਸੀਂ ਸਾਰੇ ਜਣੇ। ਤੁਹਾਡੀ ਸਪੋਰਟ ਦੇ ਨਾਲ ਹੀ ਬਹੁਤ ਅੱਗੇ ਵਧਣਾ ਹੈ ਆਪਾਂ।
ਤੇ ਇੱਦਾਂ ਹੀ ਸਾਥ ਦਿੰਦੇ ਰਹੋ, ਸਪੋਰਟ ਕਰਦੇ ਰਹੋ, ਤਾਂ ਕਿ ਆਪਾਂ ਵੱਧ ਤੋਂ ਵੱਧ ਜਿਹੜੇ ਆਪਣੇ ਨਾਲ ਸਬਸਕ੍ਰਾਈਬਰ ਆਪਣੇ ਜੁੜਨ। ਜਿੰਨੇ ਸਬਸਕ੍ਰਾਈਬਰ ਆ ਉਨੇ ਮਤਲਬ ਵੀਡੀਓਜ਼ 'ਤੇ ਵਿਊ ਨਹੀਂ ਆਉਂਦੇ। ਕੀ ਗੱਲ, ਕਿੱਥੇ ਚਲੇ ਗਏ ਸਾਰੇ ਸਬਸਕ੍ਰਾਈਬਰ? ਤੇ ਸੋ ਪਲੀਜ਼ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਇੱਥੇ ਮੈਂ ਥੱਕ ਹੰਬ ਗਈ ਸੀ, ਦੇਖੋ ਕਿੰਨੀ ਮਿੱਟੀ ਜਿਹੜੀ ਮੈਂ ਮਤਲਬ ਹੁੰਜਣ ਦੀ ਸੀ ਚੰਗੀ ਤਰ੍ਹਾਂ। ਤੇ ਹੁਣ ਮੈਂ ਬਾਲਟਾ ਚੱਕ ਕੇ ਲਿਆਊਂ, ਉਹਦੇ ਵਿੱਚ ਪਾ ਕੇ ਤੇ ਫਿਰ ਨੀਚਲੇ ਵਿਹੜੇ 'ਚ ਸੁੱਟ ਦੂੰ, ਕਿਉਂਕਿ ਉੱਥੇ ਤਾਂ ਵੈਸੇ ਵੀ ਟਰੈਕਟਰ ਟਰਾਲਾ ਡੱਕਿਆ ਜਾਂਦਾ। ਉੱਥੇ ਤਾਂ ਮਿੱਟੀ ਉਂਝ ਵੀ ਮਿੱਟੀ ਨਾ ਜਿਹੜੀ ਉਖੜੀ ਉਖੜੀ ਜਿਹੀ ਆ, ਮਤਲਬ ਜੰਮ ਜਾਂਦੀ ਆ, ਫਿਰ ਉਖੜ ਜਾਂਦੀ ਆ। ਟਰਾਲੇ ਦੇ ਟਾਇਰ, ਟਰੈਕਟਰ ਦੇ ਟਾਇਰ ਭਾਰੇ ਹੁੰਦੇ ਆ ਤੇ ਇਸ ਕਰਕੇ ਉਹ ਮਤਲਬ ਉਖੜ ਉਖੜ ਜਾਂਦੀ ਆ ਤੇ ਫਿਰ ਉੱਥੇ ਤਾਂ ਕੋਈ ਫਾਇਦਾ ਨਹੀਂ ਹੈਗਾ। ਤੇ ਝਾੜੂ ਵੈਸੇ ਉਂਝ ਉੱਤੋਂ ਮਾੜਾ ਮੋਟਾ ਲਗਾ ਲਈਦਾ ਵਾ ਤੇ ਵਿਹੜੇ ਦੇ ਵਿੱਚ ਤਾਂ ਚੰਗੀ ਤਰ੍ਹਾਂ ਲਾ ਲਈਦਾ ਨਾ, ਕਿਉਂਕਿ ਇੱਥੇ ਤਾਂ ਆਪਾਂ ਲੇਪ ਲਿਪਿਆ ਹੋਇਆ ਸੀ ਉਦੋਂ ਕਹਾਣੀ ਲਾਈ ਹੋਈ, ਪੋਚਾ ਵੀ ਫੇਰਦੇ ਹਾਂ, ਬਟ ਹੁਣ ਨਹੀਂ ਫੇਰਨਾ ਕਿਉਂਕਿ ਕੋਈ ਫਾਇਦਾ ਨਹੀਂ ਹੁੰਦਾ ਪੋਚਾ ਫੇਰਨ ਦਾ, ਖਲਾਰਾ ਤਾਂ ਫੇਰ ਉਹੀ ਪੈ ਜਾਂਦਾ ਵਾ। ਸਫਾਈਆਂ ਭਾਵੇਂ ਜਿੰਨੀਆਂ ਮਰਜ਼ੀ ਕਰ ਲਓ, ਖਲਾਰਾ ਤਾਂ ਓਨੇ ਦਾ ਓਨਾ ਹੀ ਰਹਿੰਦਾ। ਬਸ ਇੱਥੋਂ ਆਪਣਾ ਝਾੜੂ ਲੱਗ ਗਿਆ। ਹੁਣ ਨੀਚੋਂ ਨਾ ਇੱਧਰਲੀ ਸਾਈਡੋਂ ਰਹਿ ਗਿਆ ਸੀ, ਇਹ ਮੰਜਾ ਪਰੇ ਨੂੰ ਕਰਕੇ ਫਿਰ ਇੱਧਰਲੀ ਸਾਈਡੋਂ ਮੈਂ ਝਾੜੂ ਲਗਾ ਲੂੰਗੀ ਤੇ ਉਸ ਤੋਂ ਬਾਅਦ ਫਿਰ ਮੈਂ ਆਟਾ ਗੁੰਨ ਕੇ ਰੋਟੀ ਬਣਾਉਂਗੀ। ਤੇ ਉਨੇ ਚਿਰ ਨੂੰ ਮਤਲਬ ਹਲੇ ਬਿਸਤਰੇ ਵੀ ਚੱਕਣ ਵਾਲੇ ਪਏ ਅੰਦਰ, ਮਤਲਬ ਕੰਮ ਸਾਰੇ ਹੀ ਪਿਆ, ਸਿਰਫ ਹਲੇ ਸਵੇਰ ਦਾ ਇਕੱਲਾ ਝਾੜੂ ਹੀ ਲਗਾਉਣ ਡਈ ਹਾਂ। ਤੇ ਮੈਂ ਸੋਚਿਆ ਤੁਹਾਡੇ ਨਾਲ ਇਹ ਵੀ ਵੀਡੀਓ ਸ਼ੇਅਰ ਕਰ ਲਈਏ। ਮੈਨੂੰ ਇੰਨੀਆਂ ਜ਼ਿਆਦੀਆਂ ਗੱਲਾਂ ਤਾਂ ਨਹੀਂ ਆਉਂਦੀਆਂ ਤੇ ਸਾਰੇ ਜਣੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਮੇਰੀਆਂ ਵੀਡੀਓਜ਼ ਕਿੱਦਾਂ ਦੀਆਂ ਲੱਗਦੀਆਂ ਵਾ ਤੇ ਪਲੀਜ਼ ਸਪੋਰਟ ਕਰਿਆ ਕਰੋ ਆਪਣੀ ਵੱਧ ਤੋਂ ਵੱਧ। ਤੇ ਬਹੁਤ ਜ਼ਿਆਦਾ ਗਰਮੀ ਲੱਗਣ ਲੱਗ ਪਈ ਸੀ ਕਿਉਂਕਿ ਪਰੇ ਧੁੱਪ ਆ ਗਈ ਨਾ, ਤੇ ਇਸ ਕਰਕੇ ਗਰਮੀ ਲੱਗਣ ਲੱਗ ਪਈ। ਅੰਦਰ ਆ ਗਈ ਸੀ ਰੂਮ ਦੇ ਵਿੱਚ, ਦੇਖੋ ਕਿੰਨਾ ਗਾਹ ਪਿਆ ਹੋਇਆ ਬੈੱਡ 'ਤੇ। ਅੱਜ ਮੈਂ ਸੋਚਿਆ ਕਿ ਜਿਹੜੀ ਬੈੱਡ ਦੀ ਬੈੱਡ ਸ਼ੀਟ ਹੈ, ਚਾਦਰ ਹੈ ਨਾ, ਉਹ ਝਾੜ ਲਾਂ, ਕਿਉਂਕਿ ਨਾ ਮੈਂ ਦੁਪਹਿਰੇ ਕੱਲ੍ਹ ਬੈਠੀ ਸੀ, ਬਹੁਤ ਜ਼ਿਆਦਾ ਘੱਟਾ ਘੱਟਾ ਜਿਹਾ ਲੱਗਣ ਡਿਆ। ਮੈਂ ਨਾ ਇਹਨੂੰ ਕਾਫੀ ਟਾਈਮ ਹੋ ਗਿਆ ਝਾੜੀ ਨਹੀਂ ਆ, ਮਤਲਬ ਮੇਰੇ ਖਿਆਲ ਨਾਲ ਹਫ਼ਤਾ ਕੁ ਹੋ ਗਿਆ ਹੋਣਾ, ਕਿਉਂਕਿ ਇੱਥੇ ਬੈਠਦਾ ਨਹੀਂ ਕੋਈ ਵੀ ਤੇ ਉਂਝ ਹੀ ਵਿਛੀ ਰਹਿੰਦੀ ਆ। ਬਸ ਆਪਣੇ ਬਿਸਤਰੇ 'ਤੇ ਕੱਪੜੇ ਰੱਖ ਲਈਦੇ, ਝਾੜੀ ਦੀ ਨਹੀਂ ਆ। ਮੈਂ ਐਵੇਂ ਕਾਹਤੋਂ ਝੂਠ ਮਾਰਾਂ। ਤੇ ਬਸ ਅੱਜ ਮੈਂ ਸੋਚਿਆ ਕਿ ਚੱਲ ਬੈਠ ਲਈ ਬੈਠ ਲਈਦਾ ਕਈ ਵਾਰੀ ਤੇ ਝਾੜ ਹੀ ਲਈਏ। ਤੇ ਬਸ ਇੱਥੇ ਮੈਂ ਆਪਣੀ ਬੈੱਡ ਸ਼ੀਟ ਝਾੜਨ ਲੱਗ ਪਈ ਸੀ। ਉਸ ਤੋਂ ਬਾਅਦ ਮੈਂ ਆਪਣੇ ਬਿਸਤਰੇ ਉਹ ਚੱਕੂੰਗੀ ਤੇ ਜਿਹੜੇ ਕੱਪੜੇ ਖਿਲਰੇ ਉਹ ਮੈਂ ਦੁਪਹਿਰੇ ਜੋੜ ਕੇ ਰੱਖੂੰਗੀ, ਕਿਉਂਕਿ ਹੁਣ ਨਾ ਸਰਦਾਰ ਜੀ ਉਹਨਾਂ ਨੂੰ ਰੋਟੀ ਬਣਾ ਕੇ ਦੇਣੀ ਆ ਤੇ ਇਸ ਕਰਕੇ ਥੋੜ੍ਹਾ ਜਿਹਾ ਜਲਦੀ ਜਲਦੀ 'ਚ ਮੈਨੂੰ ਇਹ ਹੁੰਦਾ ਕਿ ਰੋਟੀ ਤੋਂ ਪਹਿਲਾਂ ਪਹਿਲਾਂ ਜਿਹੜਾ ਸਫਾਈ ਵਾਲਾ ਕੰਮ ਹੈ ਨਾ, ਥੋੜ੍ਹਾ ਥੋੜ੍ਹਾ ਨਿਬੇੜ ਲਿਆ ਕਰਾਂ। ਜਿਵੇਂ ਬਿਸਤਰੇ ਚੱਕ ਲਏ, ਬਾਹਰ ਝਾੜੂ ਲਗਾ ਲਿਆ, ਇਹ ਕੰਮ ਨਿਬੜਿਆ ਹੁੰਦਾ ਨਾ, ਫਿਰ ਜਦੋਂ ਧੁੱਪ ਚੜ੍ਹਦੀ ਹੈ ਨਾ, ਅੰਦਰ ਰੋਟੀ ਲਾਉਣੀ ਹੁੰਦੀ ਗੈਸ 'ਤੇ, ਧੁੱਪ ਚੜ੍ਹੀ ਤੋਂ ਫਿਰ ਬਾਅਦ ਵਿੱਚ ਬਹੁਤ ਜ਼ਿਆਦਾ ਔਖਾ ਹੋ ਜਾਂਦਾ, ਕਿਉਂਕਿ ਰੋਟੀ ਲਾਉਂਦਿਆਂ ਲਾਉਂਦਿਆਂ ਫਿਰ ਅੱਧਾ ਪੌਣਾ ਘੰਟਾ ਲੱਗ ਹੀ ਜਾਂਦਾ ਅਤੇ ਉਨੇ ਚਿਰ ਨੂੰ ਬਹੁਤ ਜ਼ਿਆਦਾ ਧੁੱਪ ਨਿਕਲ ਆਉਂਦੀ, ਫਿਰ ਬਹੁਤ ਜ਼ਿਆਦਾ ਔਖਾ ਹੁੰਦਾ ਧੁੱਪੇ ਕੰਮ ਕਰਨਾ। ਹਾਲੇ ਤਾਂ ਅਗਾਂਹ ਜ਼ਿਆਦਾ ਗਰਮੀ ਆ ਗਈ, ਫਿਰ ਹੋਰ ਟਾਈਮ ਨਾਲ ਉੱਠ ਕੇ ਹੋਰ ਜ਼ਿਆਦਾ ਮਤਲਬ ਟਾਈਮ ਨਾਲ ਸਫਾਈਆਂ ਕਰਨੀਆਂ ਪਿਆ ਕਰਨੀਆਂ, ਨਹੀਂ ਤਾਂ ਗਰਮੀ ਨੇ ਮੱਤ ਮਾਰ ਛੱਡਿਆ ਕਰਨੀ ਆ। ਇਹ ਜਿਹੜੀਆਂ ਸਫਾਈਆਂ ਭਾਵੇਂ ਜਿੰਨੀਆਂ ਮਰਜ਼ੀ ਕਰ ਲਓ, ਖਲਾਰਾ ਉਂਝ ਦਾ ਉਂਝ ਹੀ ਰਹਿਣਾ ਵਾ, ਕਿਉਂਕਿ ਬੱਚਿਆਂ ਵਾਲਾ ਘਰ ਆ, ਬੱਚਿਆਂ ਵਾਲੇ ਘਰੇ ਘਰੇ ਤਾਂ ਬਹੁਤ ਜ਼ਿਆਦਾ ਖਲਾਰਾ ਰਹਿੰਦਾ ਹੀ ਰਹਿੰਦਾ ਵਾ। ਅਤੇ ਸੋ ਇੱਥੇ ਬਸ ਸਿਕੰਦਰ ਸੁਲਤਾਨ ਉਹਨਾਂ ਦੀ ਦੋਨਾਂ ਦੀ ਮਸਤੀ ਚੱਲਣ ਦੀ ਸੀ ਅਤੇ ਮੈਂ ਬੈੱਡ ਸ਼ੀਟ ਝਾੜ ਲਈ ਅਤੇ ਸਰਦਾਰ ਜੀ ਹੁਣੀ ਵੀ ਨਹਾ ਕੇ ਆ ਗਏ ਸੀ, ਉਹਨਾਂ ਨੂੰ ਵੀ ਕੱਪੜੇ ਕੱਢ ਦਿੱਤੇ ਸੀ। ਅਤੇ ਹੁਣ ਬਸ ਮੈਂ ਫਟਾਫਟ ਬਿਸਤਰੇ ਚੱਕ ਕੇ, ਹਾਲੇ ਮੇਰਾ ਆਟਾ ਗੁੰਨਣ ਵਾਲਾ ਪਿਆ ਵਾ, ਉਹਨਾਂ ਦੇ ਕੱਪੜੇ ਪਾਉਂਦਿਆਂ ਨੂੰ, ਪਰਨਾ ਬੰਨ੍ਹਦਿਆਂ ਨੂੰ, ਫਿਰ ਮੈਂ ਆਟਾ ਗੁੰਨ ਕੇ ਉਹਨਾਂ ਵਾਸਤੇ ਉਹਨਾਂ ਵਾਸਤੇ ਦੋ ਪਰੌਂਠੇ ਲਾਹ ਦੇਣੇ ਆ, ਉਹਨਾਂ ਖਾ ਕੇ ਫਿਰ ਚੱਲ ਜਾਣਾ। ਫਿਰ ਉਸ ਤੋਂ ਬਾਅਦ ਅਸੀਂ ਆਪਣੀਆਂ ਰੋਟੀਆਂ ਲਾਹ ਕੇ ਭਾਂਡਾ ਛੰਨਾ ਚੱਕਦੇ ਹੁੰਦੇ ਹਾਂ, ਬਾਅਦ ਵਿੱਚ ਐਂ ਫਰੀ ਹੋ ਜਾਂਦੇ ਹਾਂ। ਫਿਰ ਬਸ ਬੱਚਿਆਂ 'ਤੇ ਰਹਿਣਾ ਸਾਰੀ ਦਿਹਾੜੀ, ਉਹਨਾਂ ਨੂੰ ਨਵਾ ਧਵਾ ਕੇ ਰੈਡੀ ਸ਼ੈਡੀ ਕਰ ਦੇਣਾ। ਉਹਨਾਂ ਨੂੰ ਕਦੀ ਧੁੱਪੇ ਕਦੀ ਛਾਵੇਂ ਫਿਰਦੇ ਰਹਿੰਦੇ, ਮਤਲਬ ਸਾਰੀ ਦੁਪਹਿਰ ਸੌਂਦੇ ਘੱਟ ਫਿਰਦੇ ਜ਼ਿਆਦਾ ਵਾ, ਕਦੀ ਵਿਹੜੇ 'ਚ ਇੱਧਰ ਉੱਧਰ, ਮਤਲਬ ਮਸਾਂ ਹੀ ਠੀਕ ਹੋਏ। ਇੰਨਾ ਜ਼ਿਆਦਾ ਫੀਵਰ ਹੁੰਦਾ ਇਹਨਾਂ ਨੂੰ ਕੋਈ ਹਿਸਾਬ ਨਹੀਂ, ਕਦੀ ਲੱਥ ਜਾਂਦਾ ਸੀ, ਕਦੀ ਚੜ੍ਹ ਜਾਂਦਾ। ਇਹਨਾਂ ਦੇ ਬੁਖਾਰ ਨੇ ਬਹੁਤ ਜ਼ਿਆਦਾ ਤੰਗ ਕੀਤਾ ਸੀ ਉਦੋਂ, ਬਟ ਹੁਣ ਠੀਕ ਆ, ਹੁਣ ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਪਿਆ ਵਾ। ਅਤੇ ਇੱਥੇ ਬਸ ਆਪਣੇ ਬਿਸਤਰੇ ਵੀ ਸਾਰੇ ਚੱਕੇ ਗਏ ਸੀ ਅਤੇ ਉਸ ਤੋਂ ਬਾਅਦ ਆਪਾਂ ਮਿਲਦੇ ਹਾਂ ਜੀ ਤੁਹਾਨੂੰ ਸ਼ਾਮ ਨੂੰ, ਕਿਉਂਕਿ ਦੁਪਹਿਰੇ ਕੋਈ ਵੀਡੀਓ ਨਹੀਂ ਸ਼ੂਟ ਕੀਤੀ। ਅਤੇ ਇੱਥੇ ਦੇਖੋ ਸ਼ਾਮ ਦਾ ਮਾਹੌਲ, ਬਾਹਰ ਮੀਂਹ ਪੈਣ ਦਿਆ ਸੀ ਬਹੁਤ। ਆਹ ਟਾਈਮ ਹੈਗਾ ਜੀ ਪੂਰੇ ਛੇ ਵਜੇ ਦਾ, ਇੰਨਾ ਜ਼ਿਆਦਾ ਬੱਦਲ ਸੀ, ਇੰਨਾ ਜ਼ਿਆਦਾ ਮੀਂਹ ਸੀ ਨਾ, ਕੋਈ ਹਿਸਾਬ ਹੀ ਨਹੀਂ ਆ। ਛੇ ਵਜੇ ਸੀ ਹਲੇ ਅਤੇ ਛੇ ਵਜੇ ਬਹੁਤ ਟਾਈਮ ਹੁੰਦਾ। ਮੈਂ ਵੀਡੀਓ ਇਸ ਕਰਕੇ ਨਹੀਂ ਸ਼ੂਟ ਕੀਤੀ ਕਿਉਂਕਿ ਸਰਦਾਰ ਜੀ ਨੇ ਜਾਣਾ ਸੀ ਟਾਈਮ ਨਾਲ, ਮਤਲਬ ਅੱਠ ਵਜੇ ਜਾਣਾ। ਫਿਰ ਮੈਂ ਜਲਦੀ ਜਲਦੀ ਸਬਜ਼ੀ ਲੈ ਕੇ ਅੱਜ ਸ਼ਿਮਲਾ ਮਿਰਚ ਦੀ ਸਬਜ਼ੀ ਲਈ ਆ, ਕੱਟ ਕੇ ਅਤੇ ਉਹਨੂੰ ਤੜਕਾ ਲਗਾਇਆ, ਟਾਈਮ ਨਾਲ ਲਗਾ ਲਿਆ ਅੱਜ ਛੇ ਵਜੇ, ਉਂਝ ਸੱਤ ਅੱਠ ਵੱਜ ਜਾਂਦੇ ਆ। ਅਤੇ ਵੀਡੀਓ ਮਤਲਬ ਫੋਨ ਬੱਚਿਆਂ ਕੋਲ ਹੀ ਤਾਂ ਨਹੀਂ ਵੀਡੀਓ ਸ਼ੂਟ ਹੋਈ ਇੰਨੀ, ਕਿਉਂਕਿ ਉਹ ਰੋਂਦੇ ਸੀ, ਫਿਰ ਤੰਗ ਕਰਦੇ, ਕੰਮ ਵੀ ਨਹੀਂ ਕਰਨ ਦਿੰਦੇ, ਫੋਨ ਦੇ ਆਰੇ ਲਾਉਣੇ ਪੈਂਦੇ ਆ। ਇੱਥੇ ਦੇਖੋ ਕਿੰਨਾ ਬੱਦਲ ਗਰਜਣ ਦਿਆ ਸੀ, ਮਤਲਬ ਹਨੇਰੀ ਘੱਟਾ ਆਉਣ ਦਿਆ ਕੈਮਰੇ ਦੇ ਅਗਾੜੀ, ਬਹੁਤ ਜ਼ਿਆਦਾ ਹਨੇਰੀ ਵਗਣ ਦੀ ਸੀ ਬਾਹਰ, ਬਹੁਤ ਮੰਦਾ ਹਾਲ ਹੋਇਆ ਪਿਆ ਸੀ। ਅਤੇ ਮੀਂਹ ਵੀ ਪਿਆ ਸੀ ਸ਼ਾਮੀ ਬਹੁਤ ਜ਼ਿਆਦਾ, ਮਤਲਬ ਕਾਫੀ ਜ਼ਿਆਦਾ ਹੀ ਪੈ ਗਿਆ ਸੀ, ਵਿਹੜਾ ਐਂ ਪੂਰਾ ਗਿੱਲਾ ਹੋ ਗਿਆ ਸੀ। ਅਤੇ ਆਹ ਦੇਖੋ ਜੀ, ਹਾਲੇ ਛੇ ਵਜੇ ਹੋਏ ਆ ਸ਼ਾਮ ਦੇ ਅਤੇ ਐਂ ਮਤਲਬ ਹਲੇ ਚਾਨਣ ਚਾਨਣ ਹੁੰਦਾ, ਪਰ ਇੱਥੇ ਐਂ ਲੱਗਣ ਦਿਆ ਜਿਵੇਂ ਸੱਤ ਅੱਠ ਵੱਜ ਗਏ ਹੁੰਦੇ ਰਾਤ ਦੇ, ਕਿੰਨਾ ਹਨੇਰਾ ਹੋ ਗਿਆ ਬੱਦਲ ਦਾ ਕਰਕੇ। ਅਤੇ ਬਸ ਆਪਾਂ ਆਟਾ ਵੀ ਗੁੰਨ ਕੇ ਰੱਖ ਲਿਆ ਅਤੇ ਸਬਜ਼ੀ ਵੀ ਆਪਣੀ ਬਣ ਚੱਲੀ ਆ। ਸ਼ਿਮਲਾ ਮਿਰਚ ਦੀ ਅੱਜ ਆਪਾਂ ਸਬਜ਼ੀ ਬਣਾਈ ਆ।
ਇਸ ਟਾਈਮ ਨੇ ਮਤਲਬ ਸਾਰਾ ਕੁਝ ਹੋ ਗਿਆ, ਕਿਉਂਕਿ ਸਰਦਾਰ ਜੀ ਉਹਨਾਂ ਜਾਣਾ ਗੱਡੀ ਲੈ ਕੇ ਅੱਠ ਵਜੇ। ਉਹ ਫਿਰ ਨਾ ਅੱਠ ਵਜੇ ਮੀਂਹ ਪੈਣ ਲੱਗ ਪਿਆ, ਸਾਢੇ ਕੁ ਅੱਠ ਵੱਜ ਹੀ ਗਿਆ ਸੀ ਉਹਨਾਂ ਨੂੰ। ਅੱਜ ਸਾਡਾ ਵੀ ਟਾਈਮ ਨੇ ਰੋਟੀ ਪਾਣੀ ਨਿਬੜ ਗਿਆ। ਅਤੇ ਸੋ ਤੁਹਾਨੂੰ ਅੱਜ ਦੀ ਵੀਡੀਓ ਮੇਰੀ ਕਿੱਦਾਂ ਦੀ ਲੱਗੀ, ਸਾਰੇ ਜਣੇ ਜ਼ਰੂਰ ਕਮੈਂਟ ਕਰਕੇ ਦੱਸਿਓ। ਅਤੇ ਜਿਹੜੇ ਚੈਨਲ 'ਤੇ ਨਿਊ ਆਉਂਦੇ ਹੁੰਦੇ ਨੇ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ। Okay, bye, take care.